ਤੂੜੀ ਦੀ ਟਰਾਲੀ ਖੜ੍ਹੀ ਮਤਲਬ ਭਰੀ ਤੂੜੀ। ਹੁਣ ਤਾਂ ਫੇਰ ਤੁਣਕ ਪਈ 350 ਨੂੰ, 375 ਨੂੰ ਜਾਂਦੀ ਆ ਸ਼ਹਿਰ ਤੂੜੀ ਦੀ ਟਰਾਲੀ। ਤੂੜੀ ਐਤਕੀਂ ਹੁਣ ਜਾਂਦੀ ਆ। ਇੱਧਰ ਸਰ੍ਹੋਂ ਆ, ਗੰਢੇ ਲਾਏ ਆ, ਗੰਢਿਆਂ ਦੇ ਵਿੱਚ ਲਾ ਕੇ ਤੇ ਉੱਤੇ ਤੂੜੀ ਸਿੱਟਤੀ ਵੀ ਇਹਦੇ ਵਿੱਚ ਪੱਠਾ ਨਾ ਹਰਾ ਹੋਵੇ। ਆਹ ਸਾਰਾ ਇੰਦਰਜੀਤ ਆ। ਆਹ ਲਸਣ ਕਿੰਨਾ ਸੋਹਣਾ, ਬਹੁਤ ਵਧੀਆ ਲਸਣ ਖੜ੍ਹਾ ਹੈ, ਵਧੀਆ ਗੁੱਡੇ। ਪੈਲੀ ਜ਼ਮੀਨਾਂ ਜਿਹੜੀ ਰੇਤਲਾ ਭੂਸਲੀ ਜਿਹੀ ਪੈਲੀ ਹੈ ਨਾ, ਇਹ ਸਬਜ਼ੀ ਸੁਬਜ਼ੀ ਦੇ ਹੱਕ ਨੂੰ ਬਹੁਤ ਵਧੀਆ। ਉਹ ਸਾਹਮਣੇ ਟਰਾਲੀ ਖੜ੍ਹੀ ਆ, ਤੂੜੀ ਦੀ ਭਰੀ ਆ। ਅੱਜ ਐਤਵਾਰ ਕਰਕੇ ਨਹੀਂ ਗਏ ਇਹ, ਨਹੀਂ ਅੱਗੇ ਰੋਜ਼। ਬਹੁਤ ਵੱਡੀ ਧੜ ਸੱਟਤੀ ਇਹਨਾਂ ਨੇ, ਬਹੁਤ ਹਿੰਮਤ ਕਰੀ। ਆਹ ਸਾਹਮਣੇ ਗੰਢੇ ਲਾਏ ਆ ਜਿਹੜੇ ਆ ਸਾਰੇ, ਇਹਨਾਂ 'ਚ ਤੂੜੀ ਲਾਤੀ। ਇਧਰ ਆਲੂਆਂ ਤੇ ਸਪਰੇਅ ਕਰਤੀ 11ਵੀਂ ਵਾਲੇ ਬਾਬਿਆਂ ਨੇ। ਮਟਰ ਬੜੇ ਵਧੀਆ ਖੜ੍ਹੇ ਆ ਸਾਰੇ, ਬਹੁਤ ਸੋਹਣੇ। ਇੱਧਰ ਸਰ੍ਹੋਂ, ਇੱਧਰ ਕਣਕ, ਉਹ ਪਰੇ ਜੰਟੇ ਉਹਨਾਂ ਦੇ ਘਰ ਦੀਂਹਦੇ ਆ। ਪਰੇ ਬਾਬਾ ਗੁਰਦੁਆਰਾ ਪਾ ਰਿਹਾ। ਇੱਧਰ ਸਾਡੇ ਖੇਤ ਆ ਗਏ ਇੱਧਰ ਮੂਹਰੇ। ਸਾਹਮਣੇ ਦੇਖ, ਗੰਢੇ ਲਾ ਕੇ ਨਾ ਇਸ ਤਰ੍ਹਾਂ ਉੱਤੇ ਉੱਤੇ ਤੂੜੀ ਛਿੜਕ ਦੋ, ਫਿਰ ਪੱਠਾ ਨਹੀਂ ਹਰਾ ਹੁੰਦਾ ਇਹਦੇ ਥੱਲੇ। ਨਾ ਜਿਹੜੀ ਤੂੜੀ ਹੈ ਤਾਂ ਫਿਰ ਕਾਲਾ ਜਿਹਾ ਪਾਣੀ ਬਣ ਕੇ ਰੇਹ ਬਣ ਜਾਂਦਾ ਇੱਕ ਕਿਸਮ ਦਾ। ਅਸੀਂ ਤਾਂ ਵੈਸੇ ਬਾਬੇ ਦੇ ਲਾਏ ਆ ਭਾਈ ਵਾਲੇ ਇੰਨੇ ਸਾਰੇ ਗੰਢੇ, ਤੇ ਉਹ ਸਾਡੇ ਲਾਏ ਆ, ਦੂਜਾ ਕਰਿਆ ਵਾ, ਕੀ ਉਹਦਾ ਨਾਂ, ਸਪਰੇਅ ਕਰਤੀ ਸੀ ਦਵਾਈ ਦੀ। ਗੋਭੀ ਪਰੇ ਪਛੇਤੀ ਖੜ੍ਹੀ ਆ, ਲਸਣ ਖੜ੍ਹਾ, ਮਟਰ ਖੜ੍ਹੇ ਆ, ਮੇਥੇ ਖੜ੍ਹੇ ਆ। ਆਹ ਚੁਕੰਦਰ ਵੀ ਲਾਏ ਆ ਇਹਦੇ ਤਾਂ, ਗਾਜਰਾਂ ਮੇਰੇ ਵੀ ਲਾਏ ਆ। ਸਾਡੇ ਵੀ ਖੇਤ ਬਹੁਤ ਵਧੀਆ ਸਬਜ਼ੀ ਖੜ੍ਹੀ ਆ, ਲਸਣ ਲੁਸਣ ਵਧੀਆ ਖੜ੍ਹਾ, ਭਾਈ ਵਾਲੇ ਵੀ ਸਾਡਾ ਖੜ੍ਹਾ ਲਸਣ ਆ। ਬਾਬਿਆਂ ਨੇ ਸਪਰੇਅ ਕਰਤੀ ਆਲੂਆਂ ਤੇ। ਹੁਣ ਗਾਂਹ ਬਣਾਉਂਦੇ ਆ ਜਾ ਕੇ ਸਰਪੰਚ ਕੇ ਖੇਤ। ਆਈਂ ਤੁਰੇ ਜਾਂਦੇ ਬਾਈ ਬਣਾ ਲਈਦੀ ਆ ਵੀਡੀਓ ਵਧੀਆ, ਸੋਡੇ ਹੀ ਖੇਤਾਂ ਦੀਆਂ ਸੋਨੂੰ ਹੀ ਦਿਖਾ ਦਈਦੀਆਂ। ਦੇਖ ਕੇ ਆ ਇੰਦਰਜੀਤ ਦਾ ਖੇਤ ਲੰਘੇ ਆ। ਹੁਣ ਟਰਾਲੀ ਭਰੀ ਖੜ੍ਹੀ ਆ ਤੂੜੀ ਦੀ। ਗੰਢੇ ਲਾਤੇ, ਸਰ੍ਹੋਂ ਸੀ ਪਹਿਲਾਂ ਬੀਜੀ, ਸਰ੍ਹੋਂ ਹੋਈ ਨਹੀਂ, ਫਿਰ ਉਹ 'ਚ ਗੰਢੇ ਲਾਤੇ। ਹੁਣ ਗੰਢੇ ਵਧੀਆ ਖੜ੍ਹੇ ਆ ਤੇ ਉੱਤੇ ਤੂੜੀ ਦਾ ਛਿੜਕਾਅ ਕਰਦਾ ਵੀ ਪੱਠਾ ਨਾ ਹਰਾ ਹੋਵੇ, ਇਹ ਵੀ ਲੋਟ ਆ। ਹਾਂ, ਆਮ ਲਸਣ ਤੇ ਤਾਂ ਦੇਖਿਆ ਕਿ ਚਰੀ ਚੁਰੀ ਕੁਤਰ ਕੇ ਸਿੱਟ ਦਿੰਦੇ ਜਾਂ ਪਰਾਲੀ ਕੁਤਰ ਕੇ ਸਿੱਟ ਦਿੰਦੇ ਸੀ ਤੇ ਹੋਵੇ ਨਾ। ਤੇ ਹੁਣ ਅਸੀਂ ਵੀ ਐਵੇਂ ਕਰਨਾ, ਪਰੇ ਮਿਰਚਾਂ ਤੇ ਸਾਰੇ ਮੈਂ ਸਿੱਟ ਦੇਣੀ ਆ ਉੱਤੇ, ਫਿਰ ਇਹਨੂੰ ਗੁੱਡਣ ਦੀ ਲੋੜ ਨਹੀਂ ਪੈਂਦੀ, ਨਹੀਂ ਪੱਠਾ ਮਾਰ ਲੈਂਦਾ ਫਸਲ ਨੂੰ।
ਆਹ ਬਰਸੀਨ ਆ ਗਿਆ ਇੱਥੇ ਸ਼ੇਰ ਦਾ। ਹੁਣ ਗਾਂਹ ਸਰਪੰਚ ਕੇ ਬਰਸੀਨ ਕੋਲੇ ਜਾ ਕੇ ਬਣਾਉਂਦੇ ਆ ਉੱਥੇ। ਨਾਲੇ ਸਾਡਾ ਪਰੇ ਉਹ ਕਮਾਦ ਕਮੂਦ ਦੀਂਹਦਾ ਵਾ। ਐਂ ਤੁਹਾਡੇ ਖੇਤਾਂ ਦੀਆਂ ਹੀ, ਸਾਰੀਆਂ ਆਪਣੇ ਆਪ ਦੇ ਖੇਤਾਂ ਦੀਆਂ ਹੀ ਵੀਡੀਓ ਬਣਾ ਬਣਾ ਤੁਹਾਨੂੰ ਦਿਖਾਉਂਦੇ ਆ। ਅੱਜ ਅਨੰਦਪੁਰ ਦੀ ਲੌਸਮੈਂਟ ਕਰਨ ਜਾਣਾ ਪਿੰਡ ਦੇ ਵਿੱਚ। ਐਤਕੀਂ 25ਵਾਂ ਲੰਗਰ ਆ ਸਾਧ ਸੰਗਤ, 25ਵਾਂ, 25 ਸਾਲ ਹੋ ਗਏ ਲੰਗਰ ਦੀ ਸੇਵਾ ਕਰਦਿਆਂ ਨੂੰ। ਤੇ ਹਰੇਕ ਸਾਲ ਲੌਸਮੈਂਟ ਮੈਂ ਜੀਤ ਸਿੰਘ ਪ੍ਰਧਾਨ ਕਰਦਾ ਲੌਸਮੈਂਟ ਪਿੰਡ ਦੇ ਵਿੱਚ। ਚੁਕੰਨੇ ਕਰ ਦਈਦਾ ਪਿੰਡ ਨੂੰ ਵੀ ਅਸੀਂ 5-6 ਦਿਨ ਦੀ ਉਗਰਾਹੀ ਚੱਲਦੀ ਹੁੰਦੀ ਆ, ਹਰੇਕ ਗੁਆੜ ਇੱਕ ਦਿਨ ਇੱਕ ਗੁਆੜ ਦੇ ਵਿੱਚ ਲਾ ਦਈਦਾ। ਤਾਂ ਫਿਰ ਲੌਸਮੈਂਟ ਕਰਨੀ ਪੈਂਦੀ ਹੈ ਇਹਦੇ ਨਾਲ। ਜਿਹੜੀ ਸੰਗਤ ਆ, ਆਟਾ ਕੋਟਾ ਜੋ ਵੀ ਅਨੰਦਪੁਰ ਸਾਹਿਬ ਨੂੰ ਦੇਣਾ ਤੇ ਬਾਈ ਉਹ ਆਪਦਾ ਰੈਡੀ ਕਰ ਲੈਂਦੇ ਆ। ਹੁਣ ਆਹ ਦੇ ਇੱਥੇ ਖੜਦੇ ਆ, ਇੱਥੇ ਆ ਗਿਆ ਸੁਖਦੀਪ ਸਰਪੰਚ ਦਾ ਖੇਤ ਆਹ ਸਾਹਮਣੇ। ਆਹ ਦੇ ਆਹ ਜਿਹੜਾ ਬਰਸੀਨ ਬੀਜਿਆ ਵਿੱਚ ਆ ਜਿਹੜੀ ਸਰੋਂ ਆ ਨਾ ਰੰਗ ਬਰੰਗੀ ਜੀ, ਇਹ ਸਰਪੰਚ ਦੇ ਖੇਤ ਆ ਸੁਖਦੀਪ ਦੇ। ਆਹ ਦੇ ਆ ਸਾਰੇ ਪਰੇ ਸਰੋਂ ਬੀਜੀ ਆ ਉਹਨਾਂ ਦੀ, ਆਲੂ ਬੀਜੇ ਆ ਸਾਰੇ। ਮੈਨੂੰ ਤਾਂ ਸ਼ਾਇਦ ਪਰੇ ਵੀ ਆਲੂ ਹੀ ਹੋਣ, ਕਣਕ ਆ, ਉਹ ਵਿਚਾਲੇ ਸਰੋਂ ਆ, ਉਧਰ ਵੀ ਆਲੂ ਆ ਸਾਰੇ। ਆਹ ਸਾਰੀ ਦੇਖੋ ਸਰੋਂ ਖੜੀ ਵਧੀਆ। ਸਾਹਮਣੇ ਸਰਪੰਚ ਕਾ ਖੇਤ ਆ ਗਿਆ। ਹਾਂ, ਆਹ ਭਾਈ ਵਾਲੇ ਦੀ ਸੜਕ ਜਾਂਦੀ ਆ ਬਾਬੇ ਦੀ। ਉਧਰ ਸਾਡਾ ਖੇਤ ਆ ਗਿਆ, ਹੋ ਉਹਦੇ ਸਾਹਮਣੇ ਖੱਟੀ ਕੋਠੀ ਦੀਂਹਦੀ ਆ, ਨਾਲ ਕਮਾਦ ਦੀਂਹਦਾ ਹੋ ਉਹਦੇ। ਹਾਂ, ਜਿਹੜਾ ਉਹ ਦੀਂਹਦਾ ਕਮਾਦ ਆ, ਉਹ ਸਾਰਾ ਮੇਰਾ ਹੀ ਲਾਇਆ ਵਾ। ਅਸੀਂ ਮਸ਼ੀਨ ਲਿਆਉਣੀ ਹੈ ਰੋਹ ਪੀਣ ਵਾਲੀ, ਰੋਹ ਕੱਢਿਆ ਕਰੂਗੀ ਘਰੇ, ਜਵਾਕ ਜੂਕ ਪੀਆ ਕਰਨਗੇ, ਜਿਹੜਾ ਰਿਸ਼ਤੇਦਾਰ ਕੋਈ ਆਊ ਉਹਨਾਂ ਨੂੰ ਵੀ ਅਸੀਂ ਭਾਈ ਗੰਨੇ ਦਾ ਜੂਸ ਹੀ ਪਿਆਇਆ ਕਰਾਂਗੇ। ਇੱਧਰ ਸਾਹਮਣੇ ਬੀਤੇ ਦੀ ਸਰੋਂ ਲੱਗੀ ਆ, ਉਹ ਉਹਦੇ ਪੀਲੀ ਪੀਲੀ ਦੀਂਹਦੀ ਜਿਹੜੀ ਆਲੂਆਂ ਦੇ ਉੱਪਰ ਦੀ। ਬੀਤੇ ਦੀ ਆ ਕਿ ਮੈਂ ਨਾ ਯਾਰ ਇਹਦੀ ਆ, ਸਾਡੇ ਹਰਮਨ ਉਹਨਾਂ ਦੀ ਆ, ਸਾਡੇ ਹਰਮਨ ਉਹਨਾਂ ਦੀ ਲਾਈ ਵੀ ਆ ਉਹ ਹੇਠਲੇ ਕਿੱਲੇ ਸੱਚ। ਹਾਂ, ਹਰਮਨ ਉਹਨਾਂ ਦੀ ਲਾਈ ਵੀ ਆ ਬਾਈ ਉਹ ਹੇਠਲੇ ਕਿੱਲੇ 'ਚ। ਹਾਂ, ਹਰਮਨ ਉਹਨਾਂ ਦੀ ਲਾਈ ਆ। ਆਹ ਦੇਖਦਾ ਸਰਪੰਚ ਦਾ ਖੇਤ ਆ। ਹੁਣ ਅੱਗੇ ਜਾ ਕੇ ਫੇਰ ਬਣਾਉਣੇ ਆ।
ਨਾਲੇ ਤਾਂ ਬਾਈ ਤੁਰਤ ਫਿਰਤ ਕਰ ਜਾਈਦੀ ਆ, ਸਾਈਕਲ ਤੇ ਜਾਂਦਾ ਹੁਣ ਮੈਂ। ਸਾਈਕਲ ਤੇ ਮੈਂ ਖੜ੍ਹ ਕੇ ਵੀਡੀਓ ਬਣਾ ਲੈਂਦਾ ਹੁੰਦਾ। ਤੇ ਇਹਦੇ ਨਾਲ ਸੰਗਤ ਨੂੰ ਦਿਖਾ ਦਈਦੀ ਆ। ਸੰਗਤ ਦੇਖ ਕੇ ਵੀਡੀਓ ਬੜੇ ਖੁਸ਼ ਹੁੰਦੇ ਆ, ਕਹਿੰਦੇ ਯਾਰ ਤੂੰ ਪੁਰਾਣੀਆਂ ਵੀਡੀਓ ਪਾਈ ਜਾਂਦਾ, ਨਵੀਆਂ ਨਹੀਂ ਪਾਉਂਦਾ। ਨਵੀਆਂ ਬਾਈ ਇਹੀ ਆ ਜਿਹੜਾ ਤੁਹਾਡਾ ਹੀ ਇਤਿਹਾਸ ਆ, ਤੁਹਾਡੀਆਂ ਹੀ ਆਹ ਖੇਤ ਬੰਨੇ ਦਿਖਾਈ ਜਾਈਦੇ ਆ, ਵਿੱਚ ਆਪਦੇ ਆ ਜਾਂਦਾ। ਹਾਂ, ਹੁਣ ਤੁਹਾਨੂੰ ਗਾਂਹ ਮੇਰਾ ਖੇਤ ਆ ਗਿਆ ਇੱਥੇ। ਉਹਦੇ ਸੁਖਦੀਪ ਸਰਪੰਚ ਕਹਿੰਦੇ ਸਾਡੀ ਪਹੀ ਬਰਾਬਰ ਬਰਾਬਰ ਆ ਸਾਹਮਣੇ, ਇੱਧਰ ਸਾਡੀ, ਇੱਧਰ ਸੁਖਦੀਪ ਕੇ ਆ। ਹੁਣ ਮੈਂ ਜਾਨਾ ਗਾਂਹ ਦਿਖਾਊਂਗਾ ਫੇਰ ਆ ਡਾਂਗੀਆਂ ਵਾਲਿਆਂ ਦੇ ਆਲੂ ਉਲੂ ਜਿਹੜੇ। ਉਹ ਟਰੈਕਟਰ ਆ ਰਿਹਾ ਸਵਰਾਜ। ਆ ਰਿਹਾ ਟਰੈਕਟਰ ਸਵਰਾਜ।